ਚਾਰ ਪੰਜ ਜਿਹੜੇ ਨੌਜਵਾਨ ਜਿਨ੍ਹਾਂ ਨੇ ਨਸ਼ਾ ਕੀਤਾ ਹੋਇਆ, ਉਹ ਆਏ ਤੇ ਮੈਨੂੰ ਕਹਿੰਦੇ ਜਿੰਨਾ ਕੈਸ਼ ਆ ਸਾਨੂੰ ਦਿਓ, ਨਹੀਂ ਤਾਂ ਤੁਹਾਡੇ ਭਰਾ ਨੂੰ ਤਾਂ ਤੁਹਾਨੂੰ ਮਾਰ ਦੇਣਾ। ਨੇ ਪਤਾ ਨਹੀਂ ਕੀ ਵੈਪਨ ਕੱਢਿਆ, ਮੇਰੇ ਸਿਰ 'ਚ ਮਾਰਿਆ ਤੇ ਜਦੋਂ ਮੈਂ ਥੱਲੇ ਬਹਿ ਗਿਆ ਤੇ ਉਹਨਾਂ ਨੇ ਮੇਰੇ ਭਰਾ ਦੇ ਸਿਰ ਤੇ ਚਾਰ ਪੰਜ ਵਾਰ ਜਿਹੜੇ ਆ ਟੋਕੇ ਨਾਲ ਵਾਰ ਕੀਤੇ ਆ। ਉਹਨਾਂ ਨੇ ਹੱਥ ਰੱਖਿਆ ਤੇ ਹੱਥ ਤੇ ਵੀ ਉਹਨਾਂ ਨੇ ਵਾਰ ਕੀਤੇ। ਤੇ ਜੇ ਸਾਡੇ ਵਰਗੇ ਨੌਜਵਾਨ ਨਸ਼ਾ ਖਤਮ ਕਰਨਾ ਚਾਹ ਰਹੇ ਹੈ, ਤੁਹਾਡੀ ਪੁਲਿਸ ਦੇ ਨਾਲ ਸਾਥ ਤੁਹਾਨੂੰ ਦੇ ਰਹੇ ਹੈ, ਤੁਹਾਡੇ ਕੋਲ ਪੁਲਿਸ ਹੀ ਨਹੀਂ ਹੈਗੀ ਜੀ। ਤੁਹਾਡੇ ਮੁਲਾਜ਼ਮ ਇਹ ਗੱਲ ਕਹਿ ਰਹੇ ਹੈ, ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਸਾਡੀ ਕੀ ਗਲਤੀ ਹੈ?
ਜਿਹੜਾ ਅੱਜ ਦਾ ਮਾਹੌਲ ਚੱਲ ਰਿਹਾ ਲੁਧਿਆਣੇ ਸ਼ਹਿਰ ਦਾ, ਕ੍ਰਾਈਮ ਇੰਨਾ ਜ਼ਿਆਦਾ ਵੱਧ ਚੁੱਕਿਆ ਲੁਧਿਆਣੇ ਸ਼ਹਿਰ ਦੇ ਵਿੱਚ ਕਿ ਕ੍ਰਾਈਮ ਨੂੰ ਲਗਾਮ ਪਾਉਣ ਲਈ ਪੁਲਿਸ ਨਹੀਂ ਹੈਗੀ।
ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਦੇ ਪਏ ਆ। ਔਰ ਏਐਸਆਈ ਸਾਹਿਬ ਉਸ ਐਫ ਆਈ ਆਰ ਦੇ ਵਿੱਚ ਕੀ ਲਿਖਦੇ ਪਏ ਆ ਕਿ ਸਟੋਨ ਨਾਲ ਮਾਰਿਆ, ਪੱਥਰ ਦੇ ਨਾਲ ਮਾਰਿਆ। ਇਹ ਕਿੰਨੀ ਵੱਡੀ ਫੇਲ ਆ, ਸਾਡੀ ਅੱਖਾਂ ਦੇ ਸਾਹਮਣੇ ਸੀਸੀਟੀਵੀ ਫੁਟੇਜ ਆਪਾਂ ਦੇਖ ਰਹੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਹੋਗੀ Ludhiana ਸ਼ਹਿਰ ਤੇ। Ludhiana ਸ਼ਹਿਰ ਦੇ ਵਿੱਚ ਕਾਰੋਬਾਰ ਨਸ਼ੇ ਦਾ ਇੰਨਾ ਵੱਧ ਚੁੱਕਾ ਹੈ ਕਿ ਅਗਰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੇ ਉੱਤੇ ਜਾਨਲੇਵਾ ਹਮਲਾ ਤੱਕ ਕਰ ਦਿੱਤਾ ਜਾਂਦਾ ਹੈ। ਲੇਕਿਨ ਅਸੀਂ ਇਹ ਨਹੀਂ ਕਹਿ ਰਹੇ ਹਾਂ ਕਿ ਇਹ ਤਸਵੀਰਾਂ ਕੁਝ ਬੋਲਦੀਆਂ, ਤਸਵੀਰਾਂ ਇਸ ਕਰਕੇ ਬੋਲਦੀਆਂ ਪਈਆਂ ਕਿ ਜੋ ਸ਼ਖਸ ਸਾਡੇ ਨਾਲ ਖੜਾ ਸਮਾਜ ਸੇਵੀ ਹੈ ਚੰਡਾਲੀਆ, ਤੇ ਗੱਲਬਾਤ ਕਰਾਂਗੇ ਚੰਡਾਲੀਆ ਦਾ ਵੀ। ਲੇਕਿਨ ਚੰਡਾਲੀਆ ਦਾ ਭਰਾ ਵੀ ਜਿਹੜਾ ਇਸ ਸਮੇਂ Ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਹੈ, ਜੇਰੇ ਇਲਾਜ ਦੇ ਕਈ ਇੰਜਰੀਆਂ ਵੀ ਆਈਆਂ। ਲੇਕਿਨ ਤੁਹਾਨੂੰ ਇਹ ਸਾਰਾ ਮਾਮਲਾ ਦੱਸ ਦਈਏ, Ludhiana ਦੇ ਹੈਬੋਵਾਲ ਸਬਜ਼ੀ ਮੰਡੀ ਦੇ ਕੋਲ ਵਾਪਰਿਆ, ਜਿਹਦੀ ਇੱਕ ਵੀਡੀਓ ਜਿਹੜੀ ਇਹਨਾਂ ਦੇ ਹੱਥ ਲੱਗੀ ਸੀ, ਲੇਕਿਨ ਸਿਰ ਦੇ ਉੱਤੇ ਪੱਟੀ ਵੀ ਬਣੀ ਹੋਈ ਹੈ ਵੀਰ ਦੇ। ਚੰਡਾਲੀਆ, ਹੈ ਕੀ ਪੂਰਾ ਮਾਮਲਾ? ਕਿ ਨਸ਼ਾ ਖਤਮ ਹੋ ਸਕਦਾ ਹੈ? ਕਿਉਂ ਨਸ਼ੇ ਦੇ ਮਗਰ ਪਿਓ ਖਤਮ ਕਰਾਉਣ ਲਈ ਹੈ?
ਦੇਖੋ, ਮੈਂ ਨਸ਼ੇ ਦੇ ਖਿਲਾਫ ਕਈ ਵਾਰ ਆਪਣੇ ਇਲਾਕੇ ਦੇ ਵਿੱਚ, ਹੈਬੋਵਾਲ ਗੋਪਾਲ ਨਗਰ ਦੇ ਵਿੱਚ ਕਈ ਵਾਰ ਅਸੀਂ ਸਮਾਜ ਸੇਵੀ ਹੋਣ ਦੇ ਨਾਤੇ ਕਈ ਵਾਰ ਅਸੀਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਨਸ਼ੇ ਦੇ ਖਿਲਾਫ ਬੋਲੇ ਵੀ ਆ, ਜਿਸ ਦੇ ਚੱਲਦਿਆਂ ਮੇਰੇ ਭਰਾ ਦੀ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਜਿਹੜੀ ਚਿਕਨ ਦੀ ਸ਼ੋਪ ਹੈ, ਉੱਥੇ ਮੈਂ ਸਤਾਰਾਂ ਤਰੀਕ ਰਾਤ ਨੂੰ ਭਰਾ ਉੱਥੋਂ ਚਲਾ ਗਿਆ ਤੇ ਮੈਂ ਥੋੜ੍ਹੀ ਦੇਰ ਗੱਲੇ ਤੇ ਖੜਾ, ਤੇ ਜਦੋਂ ਮੈਂ ਖੜਿਆ ਤੇ ਚਾਰ ਪੰਜ ਜਿਹੜੇ ਨੌਜਵਾਨ ਜਿਨ੍ਹਾਂ ਨੇ ਨਸ਼ਾ ਕੀਤਾ ਹੋਇਆ, ਉਹ ਆਏ ਤੇ ਮੈਨੂੰ ਕਹਿੰਦੇ ਜਿੰਨਾ ਕੈਸ਼ ਆ ਸਾਨੂੰ ਦਿਓ, ਨਹੀਂ ਤਾਂ ਤੁਹਾਡੇ ਭਰਾ ਨੂੰ ਤਾਂ ਤੁਹਾਨੂੰ ਮਾਰ ਦੇਣਾ। ਉਹ ਇਹਨਾਂ ਦੀ ਵਰਡਿੰਗ ਸੀ, ਕਹਿੰਦੇ ਵੀ ਭਾਵੇਂ ਤਿੰਨ ਸੌ ਦੋ ਲੱਗ ਜਾਵੇ, ਕਹਿੰਦੇ ਤੁਹਾਨੂੰ ਮਾਰਨਾ।
ਵਜ੍ਹਾ ਰੰਜਿਸ਼ ਵਜ੍ਹਾ ਕੀ ਹੈ ਕਿ ਜਾਨੋਂ ਹੀ ਮਾਰਨਾ?
ਕਹਿੰਦੇ ਮਾਰਨਾ ਬਸ।
ਵਜ੍ਹਾ ਕੁਛ ਹੋਊ?
ਕੁਛ ਨਹੀਂ ਦੱਸਿਆ ਉਹਨਾਂ ਨੇ। ਅਸੀਂ ਪੁੱਛਿਆ ਵੀ ਕਿਉਂ, ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਯਾਰ ਤੁਸੀਂ ਨਸ਼ਾ ਕੀਤਾ ਹੋਇਆ, ਤੁਸੀਂ ਚੱਲ ਜਾਓ। ਉਹ ਕਹਿੰਦੇ ਨਹੀਂ ਤੁਹਾਨੂੰ ਮਾਰਨਾ। ਐਨੇ ਨੂੰ ਮੇਰਾ ਭਰਾ ਆ ਗਿਆ, ਉਹਨਾਂ ਨੇ ਭਰਾ ਦੇ ਆਂਦੇ ਵੀਹ ਪੱਚੀ ਜਣੇ ਹੋ ਗਏ, ਚਾਰ ਪੰਜ ਜਣਿਆਂ ਤੋਂ। ਉਹਨਾਂ ਨੇ ਪਤਾ ਨਹੀਂ ਕੀ ਵੈਪਨ ਕੱਢਿਆ, ਮੇਰੇ ਸਿਰ 'ਚ ਮਾਰਿਆ ਤੇ ਜਦੋਂ ਮੈਂ ਥੱਲੇ ਬਹਿ ਗਿਆ ਤੇ ਉਹਨਾਂ ਨੇ ਮੇਰੇ ਭਰਾ ਦੇ ਸਿਰ ਤੇ ਚਾਰ ਪੰਜ ਵਾਰ ਜਿਹੜੇ ਆ ਟੋਕੇ ਨਾਲ ਵਾਰ ਕੀਤੇ ਆ। ਉਹਨਾਂ ਨੇ ਹੱਥ ਰੱਖਿਆ ਤੇ ਹੱਥ ਤੇ ਵੀ ਉਹਨਾਂ ਨੇ ਵਾਰ ਕੀਤੇ, ਜਿਨ੍ਹਾਂ ਦੀ ਡੀਐਮਸੀ ਹਸਪਤਾਲ ਜਿੱਥੇ ਆਪਾਂ ਖੜੇ ਆ, ਇਹਨਾਂ ਦੀ ਉੱਥੇ ਸਰਜਰੀ ਹੋਈ ਆ, ਉਹਨਾਂ ਦਾ ਆਪਰੇਟ ਹੋਇਆ।
ਤੇ ਥਾਣਾ ਕਿਹੜਾ ਲਾਗੇ ਪੈਂਦਾ? ਪੀਏਯੂ?
ਇਹ ਪੀਏਯੂ ਥਾਣਾ ਪੈਂਦਾ ਜੀ। ਇੱਥੇ ਮਾਣਯੋਗ ਐਸਐਚਓ ਸਾਹਿਬ ਰਾਜਿੰਦਰ ਸਿੰਘ ਜੀ ਨੇ ਤੇ ਆਈਓ ਸਾਹਿਬ ਸਤਨਾਮ ਸਿੰਘ ਜੀ, ਜਿਹੜੇ ਕਿਚੂ ਨਗਰ ਚੌਂਕੀ ਇਹਨਾਂ ਨੂੰ ਲੱਗਦੀ ਹੈ, ਤੇ ਜਦੋਂ ਅਸੀਂ ਮਾਣਯੋਗ ਐਸਆਈ ਸਾਹਿਬ ਨੂੰ ਦੱਸ ਰਹੇ ਹਾਂ ਕਿ ਐਸਆਈ ਸਾਹਿਬ ਦੋਸ਼ੀ ਇੱਥੇ ਘੁੰਮ ਰਹੇ ਆ, ਅਸੀਂ ਘੱਟੋ ਘੱਟ ਵੀਹ ਥਾਵਾਂ ਉਹਨਾਂ ਨੂੰ ਦੱਸਤੀਆਂ।
ਕਾਰਵਾਈ ਕੀ ਕੀਤੀ ਗਈ ਹੈ?
ਐਸਆਈ ਸਾਹਿਬ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ। ਉਹ ਸਾਨੂੰ ਹੋਰ ਗੱਲਾਂ ਦੱਸਣ ਲੱਗ ਜਾਂਦੇ, ਕਹਿੰਦੇ ਭਰਤੀ ਜਿਹੜੀ ਹੈ ਸਾਡੀ ਬੇਅੰਤ ਸਿੰਘ ਦੇ ਟਾਈਮ ਤੋਂ ਹੋਈ ਹੈ, ਕਹਿੰਦੇ ਸਾਡੇ ਕੋਲ ਜਵਾਨ ਨਹੀਂ ਹੈਗੇ ਫੜਨ ਦੇ। ਮੈਂ ਕਿਹਾ ਜਵਾਨ ਸਾਡੇ ਕੋਲ ਹੈਗੇ, ਸਾਨੂੰ ਦੋ ਚਾਰਜ, ਕਹੋ ਸਰਕਾਰ ਨੂੰ। ਕਿੱਥੇ ਗਏ ਮਾਨ ਸਾਹਿਬ? ਮਾਨ ਸਾਹਿਬ ਨਸ਼ੇ ਨੂੰ ਖਤਮ ਕਰਨ ਦੇ ਲਈ ਸੱਤਾ ਦੇ ਵਿੱਚ ਆਏ ਆ, ਤੇ ਜੇ ਸਾਡੇ ਵਰਗੇ ਨੌਜਵਾਨ ਨਸ਼ਾ ਖਤਮ ਕਰਨਾ ਚਾਹ ਰਹੇ ਹੈ, ਤੁਹਾਡੀ ਪੁਲਿਸ ਦੇ ਨਾਲ ਸਾਥ ਉਹਨੂੰ ਦੇ ਰਹੇ ਹੈ, ਤੁਹਾਡੇ ਕੋਲ ਪੁਲਿਸ ਹੀ ਨਹੀਂ ਹੈਗੀ ਜੀ। ਤੁਹਾਡੇ ਮੁਲਾਜ਼ਮ ਇਹ ਗੱਲ ਕਹਿ ਰਹੇ ਹੈ, ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਸਾਡੀ ਕੀ ਗਲਤੀ ਹੈ?
ਤੁਸੀਂ ਆਲਾ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ? ਜਦੋਂ ਤੁਹਾਨੂੰ ਇਹ ਜਵਾਬ ਮਿਲਿਆ ਫਿਰ ਆਲਾ ਅਧਿਕਾਰੀ ਨਾਲ ਗੱਲ ਨਹੀਂ ਕੀਤੀ?
ਦੇਖੋ, ਮੈਂ ਆਲਾ ਅਧਿਕਾਰੀ ਨੇ ਐਸਐਚਓ ਸਾਹਿਬ ਨੂੰ ਕਿਹਾ ਕਿ ਐਸਐਚਓ ਸਾਹਿਬ, ਮੈਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਵਾਲਮੀਕੀ ਸਮਾਜ ਦਾ ਸਮੂਹ ਵਾਲਮੀਕੀ ਨੌਜਵਾਨ ਸਭਾ ਦਾ ਚੇਅਰਮੈਨ ਹਾਂ, ਔਰ ਆਪਣੇ ਸਮਾਜ ਦੇ ਲਈ, ਵਾਲਮੀਕੀ ਸਮਾਜ, ਦਲਿਤ ਸਮਾਜ ਦੇ ਲਈ ਜਿੱਥੇ ਵੀ ਵਧੀਕੀ ਹੁੰਦੀ ਹੈ, ਕੋਈ ਧੱਕਾ ਹੁੰਦਾ, ਉੱਥੇ ਪੂਰੇ ਭਾਰਤ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦਾ। ਤੇ ਮੈਂ ਕਿਹਾ ਪੂਰਾ ਭਾਰਤੀ ਪੂਰਾ ਸਮਾਜ ਮੈਨੂੰ ਪੂਰੇ ਦੇਸ਼ ਚੋਂ ਕੋਲਾਂ ਆ ਰਹੀਆਂ, ਉਹ ਮੈਨੂੰ ਪੁੱਛ ਰਿਹਾ ਵੀ ਜੇ ਸਾਨੂੰ ਨਿਆਂ ਦਿਵਾਉਣ ਵਾਲੇ ਲੋਕਾਂ ਨਾਲ ਹੀ ਇਹ ਹਾਲ ਹੋਊਗਾ ਤੇ ਆਮ ਨਾਗਰਿਕਾਂ ਨਾਲ ਕੀ ਹਾਲ ਹੋਊਗਾ? ਇਹ ਮੈਨੂੰ ਲੋਕ ਪੁੱਛ ਰਹੇ ਆ।
ਕਿੰਨੇ ਕੁ ਵਾਰ ਕੀਤੇ ਤੁਹਾਡੇ ਸਿਰ ਤੇ, ਤੁਹਾਡੇ ਭਰਾ ਦੇ ਉੱਤੇ?
ਮੇਰੇ ਸਿਰ ਤੇ ਉਹਨਾਂ ਨੇ ਇੱਕ ਵਾਰ ਵਾਰ ਕੀਤਾ ਤੇ ਮੈਂ ਜਦੋਂ ਥੱਲੇ ਬਹਿ ਗਿਆ, ਭਰਾ ਮੇਰੇ ਬਚਾਅ ਦੇ ਲਈ ਆਏ ਤਾਂ ਉਹਨਾਂ ਨੇ ਚਾਰ ਪੰਜ ਵਾਰ ਜਿਹੜਾ ਤੇਜ਼ ਧਾਰ ਹਥਿਆਰ ਨਾਲ ਜਿਹੜਾ ਵਾਰ ਕੀਤਾ।
ਕਿੰਨੀ ਸੰਖਿਆ ਸੀ ਉਹਨਾਂ ਦੀ?
ਉਹ ਵੀਹ ਵੀਹ ਤੋਂ ਪੱਚੀ ਜਣੇ ਸੀਗੇ ਜੀ। ਕੈਮਰਾ ਰਿਕਾਰਡਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਥੇ ਦੇ ਜਿਹੜੇ ਤੁਸੀਂ ਇੱਥੇ ਤੱਕ ਪੁਲਿਸ ਦੀ ਨਾਕਾਮੀ ਹੈ। ਤਿੰਨ ਦਿਨ ਬੀਤ ਜਾਣ ਤੋਂ ਬਾਅਦ ਅੱਜ ਚੌਥਾ ਦਿਨ ਹੈ, ਕੱਲ ਤੀਜਾ ਦਿਨ ਸੀ। ਕੱਲ ਅਸੀਂ ਮਾਣਯੋਗ ਏਐਸਆਈ ਸਾਹਿਬ ਨੂੰ ਜਿਹੜੀ ਸੀਸੀਟੀਵੀ ਫੁਟੇਜ ਅੱਸੀ ਕੱਢ ਕੇ ਦਿੱਤੀਆਂ, ਅੱਸੀ ਨਿਕਲਵਾ ਕੇ ਦਿੱਤੀਆਂ, ਕੁਛ ਨਹੀਂ ਜੀ ਅਰੇਂਜ ਕੀਤਾ ਉਹਨਾਂ ਨੇ।
ਅੱਛਾ, ਕੀ ਉਹਨਾਂ ਨੇ ਕੁਝ ਅਰੇਂਜ ਨਹੀਂ? ਲੇਕਿਨ ਇੱਥੋਂ ਆ ਨਹੀਂ ਹੋ ਸਕਦਾ ਹੋਇਆ ਕਿ ਸਵਰਗੀ ਜਿਹੜੇ ਗੋਗੀ ਸਾਹਿਬ ਦੀ ਡੈਥ ਹੋਈ, ਜਦੋਂ ਉਹ ਸੀਗੇ ਉਦੋਂ ਪੁਲਿਸ ਦੇ ਉੱਤੇ ਬਰਡਨ ਸੀਗਾ ਕੁਝ, ਜਦੋਂ ਦੇ ਉਹ ਗਏ ਨੇ ਸੰਸਾਰ ਦੇ ਉੱਤੋਂ ਤੇ ਲੇਕਿਨ ਪੁਲਿਸ ਨੂੰ ਲੱਗਿਆ ਕਿ ਹੁਣ ਕੋਈ ਐਮਐਲਏ ਨਹੀਂ ਹੈਗਾ, ਕੋਈ ਵਾਰ ਨਹੀਂ ਚੱਕ ਸਕਦਾ। ਇਹ ਵੀ ਫਰਕ ਕਿੰਨਾ ਕਿੱਥੇ ਕੁ ਪਿਆ ਹੀ ਹੈ,
ਦੇਖੋ, ਕਿਤੇ ਨਾ ਕਿਤੇ ਇਹ ਵੀ ਹੋ ਸਕਦਾ, ਗੱਲ ਤਾਂ ਨਿਆਂ ਦੀ ਹੈ।
ਕਿਉਂਕਿ ਉਹ ਸਿੱਧਾ ਅੰਦਰ ਵੜ ਜਾਂਦੇ ਸੀਗੇ ਤੇ ਸਿੱਧਾ ਖੁਲਾਸੇ ਕਰਦੇ ਸੀਗੇ। ਉਹਨਾਂ ਦੀ ਇੱਕ ਨਸ਼ਾ ਆਪਣੇ ਇਲਾਕੇ 'ਚ ਨਹੀਂ ਸਪੋਰਟ ਕਰਦੇ ਸੀਗੇ, ਨਸ਼ੇ ਦੇ ਵਿਰੁੱਧ ਸੀਗੇ ਉਹ। ਲੇਕਿਨ ਹੁਣ ਇੱਕ ਪਾਸੇ ਨਹੀਂ ਰਹੇ, ਇੱਕ ਐਮਐਲਏ ਸਾਹਿਬ ਨਹੀਂ ਰਹੇ ਨੇ, ਤੇ ਦੂਜੇ ਪਾਸੇ ਹੁਣ ਜੋ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਦੇਹਾਂਤ ਤੋਂ ਬਾਅਦ ਹੀ ਸਾਰਾ ਕੁਝ ਸਾਡੇ ਨਾਲ ਹੋਇਆ, ਜਿੱਥੇ ਕਾਰਵਾਈ ਹਜੇ ਤੱਕ ਨਹੀਂ ਹੋ ਰਹੀ।
ਦੇਖੋ, ਇਲਾਕਾ ਤਾਂ ਲਾਵਾਰਿਸ ਹੋ ਹੀ ਗਿਆ, ਤੁਹਾਨੂੰ ਪਤਾ ਵੀ ਜਦੋਂ ਐਮਐਲਏ ਹੈ ਨਹੀਂ ਤੇ ਪੁਲਿਸ ਜਿਹੜੀ ਆ ਬੇਲਗਾਮ ਹੋ ਗਈ ਹੈ। ਪਰ ਮੈਨੂੰ ਨਹੀਂ ਲੱਗਦਾ ਇਸ ਇਲਾਕੇ ਨੂੰ ਛੱਡ ਕੇ ਕਿਤੇ ਹੋਰ ਵੀ ਪੁਲਿਸ ਜਿਹੜੀ ਹੈ ਚੰਗੇ ਕੰਮ ਕਰ ਰਹੀ ਹੋਣੀ। ਟੋਟਲ ਪੰਜਾਬ ਪੁਲਿਸ ਜਿਹੜੀ ਹੈ ਫੇਲ ਹੈ।
ਪੁਲਿਸ ਇੰਨਾ ਐਂਟੀ ਕਿਉਂ ਹੋ ਗਏ ਹੋ? ਕੀ ਗੱਲ ਕੀ ਹੋ ਗਈ ਪੁਲਿਸ ਇੰਨਾ ਐਂਟੀ ਹੋ ਗਏ ਹੋ?
ਪੁਲਿਸ ਦੇ ਐਂਟੀ ਹੋਣ ਦਾ ਮਤਲਬ ਇਹ ਹੈ ਕਿ ਪੁਲਿਸ ਚਾਹੁੰਦੀ ਹੈ ਕਿ ਨੌਜਵਾਨ ਕ੍ਰਾਈਮ ਕਰਨ। ਮੈਨੂੰ ਅੱਜ ਪਤਾ ਲੱਗ ਰਿਹਾ, ਤੁਹਾਡੇ ਮੀਡੀਆ ਚੈਨਲ ਦੇ ਰਾਹੀਂ ਮੈਂ ਦੱਸ ਰਿਹਾ, ਪੁਲਿਸ ਹੀ ਕ੍ਰਾਈਮ ਕਰਾ ਰਹੀ ਹੈ।
ਅੱਛਾ,
ਪੁਲਿਸ ਕ੍ਰਾਈਮ ਕਿੱਦਾਂ ਕਰਾ ਰਹੀ ਹੈ? ਅੱਜ ਮੇਰੇ ਤੇ ਵਾਰ ਹੋ ਗਿਆ, ਮੈਂ ਪੜ੍ਹਿਆ ਲਿਖਿਆ ਨੌਜਵਾਨ ਆ, ਠੀਕ ਹੈ ਜੀ, ਔਰ ਆਪਣੇ ਸਮਾਜ ਦੇ ਲਈ ਕੰਮ ਕਰਦਾ। ਕੋਈ ਤੁਸੀਂ ਮੇਰਾ ਰਿਕਾਰਡ ਕਢਾ ਲਓ, ਜੇ ਮੇਰਾ ਰਿਕਾਰਡ ਇਸ ਤਰ੍ਹਾਂ ਦਾ ਹੋਵੇ, ਇੱਕ ਵੀ ਪਰਚਾ ਜਾਂ ਇੱਕ ਵੀ ਮੈਂ ਕਿਸੇ ਨੂੰ ਗਾਲ ਵੀ ਕੱਢੀ ਹੋਵੇ, ਅੱਜ ਚਾਰ ਦਿਨ ਬੀਤ ਜਾਣ ਤੋਂ ਬਾਅਦ ਮੈਂ ਤਮਾਮ ਆਵਾਮ ਨੂੰ ਕਹਿਣਾ ਵੀ ਤੁਹਾਡੇ ਭਰਾ ਤੇ ਜਾਂ ਤੁਹਾਡੇ ਪਰਿਵਾਰ ਤੇ ਜੇ ਕੋਈ ਇਦਾਂ ਦਾ ਹਮਲਾ ਹੋ ਜਾਵੇ, ਕੀ ਤੁਸੀਂ ਚੁੱਪ ਬੈਠ ਸਕਦੇ ਹੋ? ਪੁਲਿਸ ਮਜਬੂਰ ਕਰ ਰਹੀ ਹੈ ਅਸੀਂ ਕਾਨੂੰਨ ਹੱਥ 'ਚ ਲਈਏ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈਗਾ ਚੰਡਾਲੀਆ?
ਦੇਖੋ, ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹਾਂ।
ਬਾਬਾ ਰਾਮ ਸੀ ਭੀਮ ਰਾਮ ਅੰਬੇਦਕਰ ਜੀ ਨੂੰ ਮੰਨਦੇ ਹੋ, ਉਹਨਾਂ ਸੰਵਿਧਾਨ ਨੂੰ ਮੰਨਦੇ ਹੋ, ਸੰਵਿਧਾਨ ਉਹਨਾਂ ਨੇ ਲਿਖਿਆ, ਤੁਸੀਂ ਉਹਨਾਂ ਦੇ ਪਾਲਣਾ ਕਰੋਗੇ?
ਬਿਲਕੁਲ, ਅਸੀਂ ਬਾਬਾ ਸਾਹਿਬ ਡਾਕਟਰ ਭੀਮ ਬੱਚੇ ਹਾਂ, ਉਹਨਾਂ ਦੇ ਫੋਲੋਅਰਸ ਹਾਂ, ਤੇ ਉਹਨਾਂ ਨੇ ਕਿਹਾ ਜ਼ੁਲਮ ਕਰਨ ਨਾਲੋਂ ਜ਼ਿਆਦਾ ਜ਼ੁਲਮ ਸਹਿਣ ਵਾਲਾ ਗੁਨਾਹਗਾਰ ਹੁੰਦਾ ਜਿਹੜਾ। ਤੋ ਇਸ ਲਈ ਅਸੀਂ ਮਾਣਯੋਗ ਕੁਲਦੀਪ ਚਹਿਲ ਸਾਹਿਬ ਨੂੰ ਕੱਲ ਵੀ ਮਿਲੇ ਆ, ਉਹਨਾਂ ਨੇ ਐਸਐਚਓ ਸਾਹਿਬ ਨੂੰ ਉਦੋਂ ਕਿਹਾ, ਪਰ ਹਾਲੇ ਤੱਕ ਵੀ ਮੈਨੂੰ ਨਹੀਂ ਲੱਗਦਾ ਕਿ ਪੁਲਿਸ ਸਾਨੂੰ ਕੁਝ ਸਮਝਦੀ ਹੈ।
ਬਾਬਾ ਸਾਹਿਬ ਦੀ ਇੱਕ ਲਾਈਨ ਆ ਮੈਨੂੰ ਯਾਦ ਆ ਰਹੀ ਹੈ, ਉਹ तुम्हें ਸਭ ਕੁਝ ਫ੍ਰੀ ਮੇਂ ਦੇਂਗੇ ਲੇਕਿਨ ਸਿੱਖਿਆ ਨਹੀਂ ਦੇਂਗੇ।
ਬਿਲਕੁਲ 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 ਜੀ, ਬਿਲਕੁਲ।
ਉਹੀ ਗੱਲ ਆ ਗਈ ਇੱਥੇ।
ਦੇਖੋ, ਇਹ ਤਮਾਮ ਗੱਲਾਂ ਨੇ ਬਈ ਸਰਕਾਰ ਦਾ ਵੀ ਕਿਤੇ ਇਹਦੇ 'ਚ ਬਹੁਤ ਵੱਡਾ ਫੇਲੀਅਰ ਹੈ, ਕਿਉਂਕਿ ਭਰਤੀਆਂ ਸਰਕਾਰ ਨੇ ਹੀ ਕਰਨੀ ਹੈ। ਪੁਲਿਸ, ਦੇਖੋ, ਤੁਸੀਂ ਗੱਲ ਨੂੰ ਸਮਝੋ, ਸਾਡਾ ਭਰਾ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਵੱਲੋਂ ਤਾਂ ਉਹ ਖਤਮ ਹੋ ਗਏ ਸੀ, ਉਹ ਕਤਲ ਦੇ ਇਰਾਦੇ ਨਾਲ ਆਏ ਸੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੱਟਾਂ ਲੱਗੀਆਂ, ਤੁਸੀਂ ਡਾਕਟਰ ਸਾਹਿਬ ਤੋਂ ਪੁੱਛ ਸਕਦੇ ਹੋ, ਕੋਈ ਅਰੈਸਟ ਨਹੀਂ ਪਈ। ਤੇ ਤੁਸੀਂ ਇੱਥੇ ਅੰਦਾਜ਼ਾ ਲਾ ਸਕਦੇ ਹੋ, ਪੁਲਿਸ ਸਾਡੇ ਪੁਲਿਸ ਵਾਲੇ ਸਾਨੂੰ, ਜਿਹੜਾ ਪ੍ਰਸ਼ਾਸਨ ਹੈ, ਉਹ ਇਹ ਕਹਿਣ ਦੀ ਬਜਾਏ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਦੋਸ਼ੀਆਂ ਨੂੰ ਫੜ ਰਹੇ ਹਾਂ, ਉਹ ਕਹਿੰਦੇ ਸਾਡੇ ਕੋਲ ਭਰਤੀ ਹੈ ਨਹੀਂ, ਸਾਡੇ ਕੋਲ ਮੁਲਾਜ਼ਮ ਹੈ ਨਹੀਂ।
ਮਤਲਬ ਮੁਲਾਜ਼ਮ ਨਫਰੀ ਦੀ ਕਮੀ ਹੈਗੀ ਤੇ ਤੁਸੀਂ ਰਾ- ਅਪਰਾਧੀ ਨਹੀਂ ਫੜੋਗੇ?
ਬਸ ਇਹ ਤਾਂ ਤੁਸੀਂ ਆਪ ਪੁੱਛੋ, ਮੈਂ ਮੇਰੇ ਫੋਨ 'ਚ ਰਿਕਾਰਡਿੰਗ ਜਿਹੜੀ ਹੈ ਮੈਂ ਦੇਖੂੰਗਾ, ਜੇ ਹੋਈ ਹੋਊਗੀ ਤਾਂ ਤੁਹਾਨੂੰ ਜ਼ਰੂਰ ਸੈਂਡ ਕਰੂੰਗਾ। ਜਿਹੜੇ ਏਐਸਆਈ ਸਾਹਿਬ ਸਾਨੂੰ ਔਰ ਉੱਥੇ ਦੇ ਚੌਂਕੀ ਇੰਚਾਰਜ ਇਹ ਕਹਿ ਰਹੇ ਕਿ ਸਾਡੇ ਕੋਲ ਅਫਸਰ ਹੀ ਨਹੀਂ ਹੈਗੇ ਜੀ।
ਤੁਸੀਂ ਸੇਫ ਹੋ?
ਨਹੀਂ ਜੀ ਨਹੀਂ, ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਬੰਦਾ ਸੇਫ ਨਹੀਂ ਹੈ ਅੱਜ ਦੀ ਡੇਟ ਦੇ ਵਿੱਚ।
ਜਦੋਂ ਇਹ ਸ਼ਖਸ ਨਾਲ ਇਦਾਂ ਹੋ ਸਕਦਾ, ਸਮਾਜ ਸੇਵੀ ਨਾਲ ਇਦਾਂ ਹੋ ਸਕਦਾ, ਫਿਰ ਅਸੀਂ ਕਿੱਥੇ ਹਾਂ?
ਮਹਾਰਾਜ, ਜਦੋਂ ਇਹੋ ਜਿਹੇ ਬੰਦਿਆਂ ਨਾਲ ਹੋ ਸਕਦਾ ਤੇ ਸਾਡੀ ਤਾਂ ਕੋਈ ਗਿਣਤੀ ਨਹੀਂ ਹੈ, ਅਸੀਂ ਤਾਂ ਆਮ ਨਾਗਰਿਕ ਹਾਂ।
ਰਾਤ
ਜਦ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਡੇ ਵਰਗੇ ਆਮ ਨਾਗਰਿਕ ਦੀ ਕਿੱਥੇ ਸੁਣਵਾਈ ਹੋਏਗੀ?
ਰਾਤ ਰਾਤ ਕਿੰਨੇ ਵਜੇ ਜਾਂਦੇ ਹੋ ਘਰੇ?
ਰਾਤ ਤਕਰੀਬਨ ਦਸ ਗਿਆਰਾਂ ਵਜੇ।
ਕੀ ਸੋਚ ਕੇ ਜਾਂਦੇ ਹੋ?
ਸੋਚ ਕੇ ਤਾਂ ਇਹੀ ਜਾਈਦਾ ਜੀ ਆਪਣੇ ਘਰੇ ਸੇਫਲੀ ਜਾਵਾਂਗੇ, ਪਰ ਜਿਹੜਾ ਅੱਜ ਦਾ ਮਾਹੌਲ ਚੱਲ ਰਿਹਾ ਲੁਧਿਆਣੇ ਸ਼ਹਿਰ ਦਾ, ਕ੍ਰਾਈਮ ਇੰਨਾ ਜ਼ਿਆਦਾ ਵੱਧ ਚੁੱਕਿਆ ਲੁਧਿਆਣੇ ਸ਼ਹਿਰ ਦੇ ਵਿੱਚ ਕਿ ਕ੍ਰਾਈਮ ਨੂੰ ਲਗਾਮ ਪਾਉਣ ਲਈ ਪੁਲਿਸ ਨਹੀਂ ਹੈਗੀ।
ਉਸ ਕੀ ਅਗਲਾ ਸਟੈਪ ਕੀ ਹੈ ਚੰਦਾਲੀਆ?
ਦੇਖੋ, ਜਿੱਥੇ ਤੱਕ ਮੈਂ ਕੱਲ ਵੀ ਰਾਤੀ ਵੀਡੀਓ ਦੇ ਵਿੱਚ ਦੱਸਿਆ, ਜਿਹੜੇ ਮੇਰੇ ਵਿਚਾਰ ਆ, ਮੇਰੇ ਵਿਚਾਰਾਂ ਦੇ ਹਿਸਾਬ ਨਾਲ ਇਹਦੇ ਪੂਰੇ ਮਤਲਬ ਕਿਰਿਆਕਰਮ ਜਿਹੜਾ ਇਹ ਘਟਨਾ ਦੇ ਪਿੱਛੇ, ਸਾਜ਼ਿਸ਼ ਦੇ ਪਿੱਛੇ ਕਿਸੇ ਐਸੇ ਸ਼ਖਸ ਦਾ ਹੱਥ ਜਾਂ ਐਸੀ ਕੋਈ ਪੋਲੀਟੀਕਲ ਸਾਜ਼ਿਸ਼ ਨਾ ਹੋਵੇ, ਕਿਉਂਕਿ ਤੁਸੀਂ ਆਪ ਸਮਝੋ ਵੀ ਐਡਾ ਵੱਡਾ ਕਾਂਡ ਹੋਣ ਜਾਣ ਤੋਂ ਬਾਅਦ ਵੀ ਪੁਲਿਸ ਜਿਹੜੀ ਐਕਸ਼ਨ ਚ ਨਾ ਆਈ ਹੋਵੇ।
ਸੀਪੀ ਦਾ ਖਰਾਬ ਕਰੋਗੇ?
ਸੀਪੀ ਸਾਹਿਬ ਦਾ ਘਰਾਵ ਜ਼ਰੂਰ ਬਣਦਾ ਜੀ, ਕਿਉਂਕਿ ਏਸੀਪੀ ਸਾਹਿਬ ਦੇ ਨੌਲੇਜ 'ਚ ਅਸੀਂ ਲਿਆ ਤਾ, ਪਹਿਲੇ ਡੇ ਵਨ ਤੋਂ ਇਹ ਕੇਸ ਲਿਆ ਲਿਆਇਆ ਹੋਇਆ, ਤੇ ਉਹ ਤੋਂ ਬਾਅਦ ਡੀਐਸਪੀ ਸਾਹਿਬ ਦੀ ਨੌਲੇਜ 'ਚ ਹੈ, ਐਸਐਚਓ ਸਾਹਿਬ ਦੀ ਨੌਲੇਜ 'ਚ ਹੈ। ਐਸਐਚਓ ਸਾਹਿਬ ਤਾਂ ਸਾਨੂੰ ਸਮਝਦੇ ਹੀ ਕੁਝ ਨਹੀਂ। ਇਹ ਸਮਝਣ ਵਾਲੀ ਗੱਲ ਹੈ ਮੁੱਖ ਮੰਤਰੀ ਸਾਹਿਬ, ਜਿਹੜੇ ਜਿਹੜੇ ਮੋਦਵਾਰ ਬੰਦੇ ਨੇ, ਜਿਹੜੇ ਸਮਾਜ ਨੂੰ ਲੀਡ ਕਰਦੇ ਆ, ਰੀਪ੍ਰਜ਼ੈਂਟ ਕਰਦੇ ਆ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੇ ਲਈ ਚੰਗੇ ਕੰਮ ਕਰਨੇ, ਮੇਰੇ ਵਰਗੇ ਨੌਜਵਾਨ, ਉਹਨਾਂ ਦਾ ਇਹ ਹਾਲ ਹੋਊਗਾ ਤੇ ਤੁਸੀਂ ਤੁਹਾਡੀ ਪੁਲਿਸ ਜਿਹੜੀ ਹੈ ਕਿੱਦਾਂ ਉਹਨਾਂ ਦੀ ਰਿਸਪੈਕਟ ਕਰੂਗੀ, ਕਿੱਦਾਂ ਇੱਜ਼ਤ ਕਰੂਗੀ?
ਕੱਲ ਜਿਹੜੇ ਸਾਡੇ ਏਐਸਆਈ ਸਾਹਿਬ, ਜਿਹੜੇ ਆਈਓ ਸਾਹਿਬ ਨੇ, ਉਹਨਾਂ ਨੇ ਕੱਲ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ ਔਰ ਐਫ ਆਈ ਆਰ ਦੇ ਵਿੱਚ ਸਾਡੇ ਬ੍ਰਦਰ ਨੇ ਤੇ ਮੈਂ ਇਹ ਬਿਆਨ ਦਿੱਤਾ ਔਰ ਬਿਆਨ ਵੀ ਕਿ ਤੁਸੀਂ ਕੈਮਰੇ ਦੇ ਵਿੱਚ ਦੇਖਿਆ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਦੇ ਪਏ ਆ ਔਰ ਏਐਸਆਈ ਸਾਹਿਬ ਉਸ ਐਫ ਆਈ ਆਰ ਦੇ ਵਿੱਚ ਕੀ ਲਿਖਦੇ ਪਏ ਆ ਕਿ ਸਟੋਨ ਨਾਲ ਮਾਰਿਆ, ਪੱਥਰ ਦੇ ਨਾਲ ਮਾਰਿਆ।
ਕਿਹਨਾਂ?
ਇਹ ਕਿੱਡੀ ਵੱਡੀ ਫੇਲ ਆ, ਸਾਡੀ ਅੱਖਾਂ ਦੇ ਸਾਹਮਣੇ ਸੀਸੀਟੀਵੀ ਫੁਟੇਜ ਆਪਾਂ ਦੇਖ ਰਹੇ ਆ। ਕੀ ਆਪਾਂ ਦੋਸ਼ੀਆਂ ਨੂੰ ਸਪੋਰਟ ਕਰ ਰਹੀ ਹੈ ਪੁਲਿਸ ਸਾਡੀ ਨਸ਼ਾ ਤੇ?
ਪੱਥਰ ਦੇ ਨਾਲ ਹੱਥ ਕੱਟ ਜਾਂਦੇ ਨੇ, ਉਂਗਲ ਟੁੱਟ ਜਾਂਦੀ।
ਬ- ਉਹ- ਉਹੀ ਉਹੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਜੀ, ਇਹ ਪੁਲਿਸ ਕਿੱਦਾਂ ਸਾਨੂੰ ਪਾਗਲ ਬਣਾ ਰਹੀ ਹੈ, ਕਿੱਦਾਂ ਇਹ ਨਸ਼ੇ ਦੇ ਸੌਦਾਗਰਾਂ ਨੂੰ ਸਪੋਰਟ ਕਰ ਰਹੀ ਹੈ। ਇਹ ਆਮ ਜਨਤਾ ਨੂੰ ਸਮਝਣ ਦੀ ਲੋੜ ਹੈ ਕਿ ਸਾਡਾ ਜਿਹੜਾ ਜਿੱਥੋਂ ਅਸੀਂ ਨਿਆਂ ਦੀ ਉਮੀਦ ਕਰਨੀ ਹੈ, ਉਹੀ ਉਹ ਪੁਲਿਸ ਦੇ ਉੱਤੇ ਕਿੱਦਾਂ ਆਪਾਂ ਅ, ਜਿਹੜਾ ਵਿਸ਼ਵਾਸ ਕਰ ਸਕਦੇ ਹਾਂ ਔਰ ਕਿੱਦਾਂ ਆਪਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਸੇਫ ਜਿਹੜਾ ਮਹਿਸੂਸ ਕਰ ਸਕਦੇ ਹਾਂ। ਔਰ ਮੈਂ ਆਪਣੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਕੱਲ ਅਸੀਂ ਸੀਪੀ ਸਾਹਿਬ ਦਾ ਘਿਰਾਵ ਰੱਖਿਆ ਔਰ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਆਪਾਂ ਸਰਕਾਰ ਦੇ ਨੂੰ ਜਗਾਈਏ, ਉਹਨਾਂ ਨੂੰ ਦੱਸੀਏ ਕਿ ਤੁਹਾਡੀ ਪੁਲਿਸ ਇਸ ਤਰ੍ਹਾਂ ਕੰਮ ਕਰ ਰਹੀ ਹੈ ਜੀ, ਔਰ ਜੇ ਤੁਸੀਂ ਇਸ ਤਰ੍ਹਾਂ ਹੀ ਜਿਹੜਾ ਇਸ ਪ੍ਰਸ਼ਾਸਨ ਨੂੰ ਚਲਾਓਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵਾਲਮੀਕੀ ਸਮਾਜ ਔਰ ਦਲਿਤ ਸਮਾਜ ਤੁਹਾਡੀ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਊਗਾ, ਕਿਉਂਕਿ ਤੁਹਾਨੂੰ ਵਾਲਮੀਕੀ ਸਮਾਜ ਦੇ ਨੇਤਾਵਾਂ ਦੀ ਬਿਲਕੁਲ ਕਦਰ ਨਹੀਂ, ਪੁਲਿਸ ਉਹਨਾਂ ਨੂੰ ਬਿਲਕੁਲ ਕੁਝ ਨਹੀਂ ਸਮਝਦੀ।
ਹਾਂ, ਸੀਵੀਏ ਸਾਡੇ ਨਾਲ ਮੌਜੂਦ ਹੈ ਚੰਡਾਲੀਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਸਤਾਰਾਂ ਤਰੀਕ ਨੂੰ ਸਬਜ਼ੀ ਮੰਡੀ ਦੇ ਬਾਹਰ ਜਿਹੜਾ ਚਿੱਟੇ ਨੂੰ ਰੋਕਣ ਵਾਲਿਆਂ ਦੇ ਉੱਤੇ ਇਹ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕਰਦੇ ਜਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਤੇ ਇਹਦੇ ਤੇ ਬੇਲਗਾਮ ਜਿਹੜੇ ਹਥਿਆਰਾਂ ਨਾਲ ਹਮਲਾ ਕਰ ਦਿੰਦੇ। ਜਦੋਂ ਉਹਦਾ ਭਰਾ ਨੂੰ ਬਚਾਉਣ ਸੀ ਆਂਦਾ ਤਾਂ ਉਸ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ। ਲੇਕਿਨ ਇਹਨਾਂ ਦਾ ਆਰੋਪ ਹੈਗਾ ਕਿ ਪੁਲਿਸ ਜਿਹੜੀ ਹੈ ਲਗਾਤਾਰ ਕੋਈ ਵੀ ਕਾਰਵਾਈ ਨਹੀਂ ਕਰਦੀ। ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜੇ ਏਐਸਆਈ ਜਿਹੜੇ ਹੈਗੇ ਨੇ, ਉਹਨਾਂ ਨੂੰ ਕਹਿੰਦੇ ਸਾਡੇ ਕੋਲ ਨਫਰੀ ਦੀ ਕਮੀ ਹੈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਐਸਐਚਓ ਦੇ ਧਿਆਨ ਦੇ ਵਿੱਚ ਮਾਮਲਾ ਹੈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਏਸੀਪੀ ਦੇ ਧਿਆਨ ਦੇ ਵਿੱਚ ਮਾਮਲਾ ਹੈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਹੁਣ ਇਹ ਪੁਲਿਸ ਕਮਿਸ਼ਨਰ ਦਾ ਘਿਰਾਵ ਕਰਨਗੇ। ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਹੁਣ ਪੁਲਿਸ ਦਾ ਜਿਹੜਾ ਵਾ ਥੋੜਾ ਵਜੂਦ ਨਹੀਂ ਲੱਗਦਾ, ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਸੋਚਿਆ ਕਿ ਹੁਣ ਅ, ਪੁਲਿਸ ਨੂੰ ਨਫਰੀ ਦੀ ਕਮੀ ਲੱਗਦੀ ਤੇ ਪੰਜਾਬ ਜਿਹੜਾ ਹੁਣ ਹੱਥਾਂ ਜਿਹੜੇ ਹੱਥਾਂ ਜਾ ਰਿਹਾ, ਹੁਣ ਨਸ਼ੇ ਦੇ ਹੱਥਾਂ ਜਾ ਰਿਹਾ, ਉੱਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.
ਹੋਰ ਤੋਂ ਮੈਂ ਤੁਹਾਨੂੰ
ਸਤਨਾਮ ਜੀ, ਜਿਹੜਾ ਇੱਕ ਚੰਡਾਲੀਆ ਸ਼ਖਸ ਦੇ ਉੱਤੇ ਜਿਹੜਾ ਹਮਲਾ ਹੋਇਆ ਸਬਜ਼ੀ ਮੰਡੀ ਦੇ ਕੋਲ, ਕੀ ਮਾਮਲਾ ਹੈ ਕਿ ਜਿਹੜੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਤੇ ਉਸ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹੋਏ ਸੀਗੇ ਜਿੱਥੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਜਾ ਰਿਹਾ ਵਾ? ਕੋਈ
ਨਹੀਂ, ਤੇ ਧਿਆਨ ਵੀ ਚੱਲਿਆ, ਇੱਟਾਂ ਇੱਟਾਂ ਰੋੜੇ ਇੱਕ ਦੂਜੇ ਦੇ ਮਾਰੇ ਇਹਨਾਂ ਨੇ, ਦੋ ਦੋਨੇ ਪਾਸੇ ਐਮਐਲਆਰ ਕੱਟੀ ਆ।
ਜੀ, ਦੋਨਾਂ ਪਾਸੇ ਐਮਆਰਐਲ ਕੱਟੀ ਹੋਈ ਹੈ
ਹਾਂ ਹਾਂਜੀ ਹਾਂਜੀ ਇੱਕ ਤਾਂ ਦੀ ਮੁੰਡੇ ਦੇ ਸੱਟ ਲੱਗੀ ਆ, ਇੱਕ ਇਹਨਾਂ ਦੇ ਚੰਨਣ ਦੇ ਸੱਟ ਲੱਗੀ ਆ, ਇੱਕ ਮੁੰਡਾ ਜਿਹੜਾ ਆਪਣਾ ਹੈਗਾ ਸੂਰਜ, ਉਹ ਹਸਪਤਾਲ ਡੀ ਐਮ ਸੀ ਦਾਖਲ ਆ।
ਜੀ। ਜੀ, ਤੇ ਇਹਦੇ ਵਿੱਚ ਦਰਜ ਕਰ ਦਿੱਤਾ ਗਿਆ ਮੁਕੱਦਮਾ ਸਰ ਕੋਈ?
ਹਾਂਜੀ, ਮੁਕੱਦਮਾ ਨੰਬਰ ਪੰਜ ਦਰਜ ਹੋਇਆ ਜੀ, ਮਿਤੀ ਵੀਹ ਨੂੰ, ਵੀਹ ਇੱਕ ਵੀਹ ਸੌ ਪੱਚੀ ਨੂੰ।
ਜੀ, ਉਹ ਜੀ, ਲੇਕਿਨ ਸਰ ਇਹਦੇ ਵਿੱਚ ਇੱਕ ਗੱਲ ਆ ਵੀ ਹੈ ਕਿ ਜਿਹੜੀ ਵੀਡੀਓ ਉਹਨਾਂ ਨੇ ਸਾਨੂੰ ਦਿੱਤੀ ਹੈ ਜਿਹਦੇ ਵਿੱਚ ਮਾਰਦੇ ਨਜ਼ਰ ਆ ਰਹੇ ਨੇ।
ਇਹਨਾਂ ਇਹਨਾਂ ਦੀ ਨਾ ਮਤਲਬ ਕੁੱਤੇ ਦੀ ਲੜਾਈ ਸੀ, ਕੁੱਤੇ ਤੋਂ ਲੜਾਈ ਹੋਈ ਇਹਨਾਂ ਦੀ।
ਜੀ, ਕੁੱਤੇ ਨੂੰ ਲੈ ਕੇ ਹੋਈ ਹੈ
ਹੂੰ ਹੂੰ ਹਾਂ, ਉਹ ਜਿਹੜੇ ਅਮਿਤ ਆ, ਉਹਨਾਂ ਨੇ ਆਪਣੇ ਮੀਟ ਸ਼ੋਪ 'ਤੇ ਕੁੱਤਾ ਰੱਖਿਆ, ਕੁੱਤਾ ਇਹਨਾਂ ਦੀ ਦੁਕਾਨ ਚਲ ਗਿਆ, ਇਹਨੇ ਸੱਟ ਮਾਰਤੀ, ਉਹ ਉਹਨਾਂ ਨੂੰ ਉਲਾਂਭਾ ਦੇਣ ਗਿਆ, ਉਦੋਂ ਵਾਪਸ ਭੇਜਤਾ, ਮੁੜ ਕੇ ਦਸ ਦਸ ਮਿੰਟ ਬਾਅਦ ਫਿਰ ਇਹਨਾਂ ਦੀ ਲੜਾਈ ਹੋ ਗਈ।
ਜੀ।
ਉਹਦੇ ਵਿੱਚ ਤਿੰਨ
ਲੇਕਿਨ ਇਹ ਕਹਿ ਰਹੇ ਨੇ ਜੀ, ਇਹ ਆ ਵੀ ਕਹਿ ਰਹੇ ਨੇ ਕਿ ਕੱਲ੍ਹ ਨੂੰ ਸੀਪੀ ਸਾਹਿਬ ਦਾ ਘਿਰਾਵ ਵੀ ਕੀਤਾ ਜਾਊਗਾ, ਕਿਉਂਕਿ ਸਾਡੀ ਜਿਹੜੀ ਹੈ ਵੀਡੀਓ ਦੇ ਅਕੋਰਡਿੰਗ ਜਿਹੜਾ ਪਰਚਾ ਦਰਜ ਨਹੀਂ ਹੋਇਆ ਜੋ ਅਸੀਂ ਬਿਆਨ ਦਿੱਤੇ ਸੀਗੇ।
ਹਾਂਜੀ ਹਾਂਜੀ, ਅਸੀਂ ਤਾਂ ਜੋ ਬਣਦੀ ਕਾਰਵਾਈ ਸੀ ਜੀ ਕਰਤੀ, ਅਸੀਂ ਤਾਂ ਜੋ ਲੀਗਲ ਕਾਰਵਾਈ ਬਣਦੀ ਆ ਉਹ ਕਰ ਉਹ ਕਰਤੀ ਆ।
ਜੀ, ਮਤਲਬ ਪਰਚਾ ਦਰਜ ਕਰ ਦਿੱਤਾ ਗਿਆ ਵਾ।
ਹਾਂਜੀ ਹਾਂਜੀ, ਐਫ ਆਈ ਆਰ ਰਜਿਸਟਰ ਹੋ ਗਈ ਆ ਜੀ।
ਅਸਲ ਮਾਮਲਾ ਕੁੱਤੇ ਨੂੰ ਲੈ ਕੇ ਹੋਇਆ ਸੀਗਾ।
ਬਾਕੀ ਹਾਂਜੀ, ਬਾਕੀ ਇਹਨਾਂ ਕੁੱਤੇ ਕਰਕੇ ਹੋਇਆ ਸੀ, ਕੁੱਤੇ ਨੇ ਸੱਟ ਮਾਰੀ ਸੀ ਕੋਈ ਤੇਜ਼ ਧਾਰ ਹਥਿਆਰ ਨਾਲ।
ਜੀ ਜੀ, ਬਹੁਤ ਬਹੁਤ ਸ਼ੁਕਰੀਆ
ਹਾਂਜੀ ਹਾਂਜੀ, ਇਹ ਤਾਂ ਮਤਲਬ ਚ ਚੰਦਨ ਦੀ ਦੁਕਾਨ 'ਤੇ ਆਉਂਦਾ, ਦੂਜਾ ਮੁੰਡਾ ਆਉਂਦਾ ਦੁਕਾਨ 'ਤੇ, ਇਹਦਾ ਭਰਾ ਸੂਰਜ।
ਜੀ।
ਹਾਂਜੀ ਹਾਂਜੀ।
ਕੋਈ ਅਰੈਸਟ ਪਾਈ ਹੈ ਕਿਸੇ ਦੀ ਸਰ ਹਜੇ?
ਨਹੀਂ, ਅਰੈਸਟ ਨਹੀਂ ਪਾਈ, ਉਹ ਰੇਡ ਕਰਨ ਡਏ ਆ ਅਤੇ ਅਜੇ ਮਿਲ ਨਹੀਂ ਡਏ ਮੁੰਡੇ।
ਜੀ ਜੀ, ਤੁਸੀਂ ਕੋਈ ਸਰ ਇਹਨਾਂ ਨੂੰ ਆ ਵੀ ਗੱਲ ਕੀਤੀ ਹੈ ਜੋ ਤੁਹਾਡੇ ਉੱਤੇ ਆਰੋਪ ਲੱਗੇ ਨੇ ਕਿ ਸਾਡੇ ਕੋਲ ਪੁਲਿਸ ਦੀ ਨਫਰੀ ਦੀ ਕਮੀ ਹੈਗੀ, ਮੈਂ ਬੇਅੰਤ ਸਿੰਘ ਦੇ ਟਾਈਮ ਦਾ ਭਰਤੀ ਹੋਇਆ ਪਿਆ ਵਾਂ, ਇਹ ਤੁਹਾਡੇ ਤੇ ਇੱਦਾਂ ਦੇ ਕੁਐਸਚਨ ਕ੍ਰੀਏਟ ਕਰ ਰਹੇ ਸੀਗੇ, ਕੁਛ ਤੁਸੀਂ ਇੱਦਾਂ ਦੀ ਗੱਲ ਵੀ ਕੀਤੀ ਇਹਨਾਂ ਨਾਲ ਕਿ ਸਾਡੇ ਕੋਲ ਨਫਰੀ ਨਹੀਂ ਹੈਗੀ?
ਹਾਂ ਹਾਂ। ਨਹੀਂ, ਇੱਦਾਂ ਦੀ ਇਹ ਨਹੀਂ, ਇੱਦਾਂ ਦੀ ਗੱਲ ਤਾਂ ਇਹਨਾਂ ਨਾਲ ਕੀ ਕਰਨੀ, ਉਹ ਤਾਂ ਮਤਲਬ ਜਦੋਂ ਆਉਂਦੇ ਆ ਵੀ ਇਹ ਇਹ ਦੇਖਦੇ ਫੋਰਸ ਘੱਟ ਆ।
ਜੀ।